8 ਨਵੰਬਰ 2025, ਇਸ ਦਿਨ ਹਰ ਇੱਛਾ ਪੂਰੀ ਹੋਵੇਗੀ। ਸੰਤ ਹੰਸਾਲੀ ਵਾਲਿਆਂ ਦੇ ਬਚਨ ਨੇ, ਜੋ ਮਰਜ਼ੀ ਮੰਗ ਲਵੋ, ਹਰ ਇੱਛਾ ਪੂਰੀ ਹੁੰਦੀ ਹੈ, ਬਸ 2 ਸ਼ਰਤਾਂ ਨੇ ਬਾਬਾ ਜੀ ਦੀਆਂ। The Live Katha TV channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਜਦੋਂ ਕਿਤੇ ਗੱਲ ਹੁੰਦੀ ਹੈ ਨਵੰਬਰ ਦੇ ਮਹੀਨੇ ਦੀ, ਤਾਂ ਕਿਤੇ ਨਾ ਕਿਤੇ ਸਾਡਾ ਜਿਹੜਾ ਮਾਈਂਡ ਹੈ ਉਸ ਚੀਜ਼ ਨੂੰ ਸੋਚਣ ਤੇ ਮਜਬੂਰ ਹੋ ਜਾਂਦਾ ਹੈ। 1984, ਚਲੋ ਖੈਰ ਇੱਕ ਅਲੱਗ ਵਿਸ਼ਾ, ਮੈਂ ਤਾਂ ਕਰਕੇ ਬੇਨਤੀ ਕਰ ਰਿਹਾ ਕਿਉਂਕਿ ਮੇਰੇ ਚੇਤੇ ਦੇ ਵਿੱਚ ਵੀ ਉਹੀ ਗੱਲ ਹੈ ਵੀ ਸ਼ਾਇਦ ਤੁਸੀਂ ਵੀ ਇਹ ਚੀਜ਼ ਸੋਚਦੇ ਹੋਵੋਗੇ। ਤੇ ਉਹ ਦਿਨ ਕੌਮ ਲਈ ਬਹੁਤ ਔਖੇ ਦਿਨ ਸੀ, ਸਮਾਂ ਸੀ ਸਾਧ ਸੰਗਤ, ਜਦੋਂ ਇੱਕ 84 ਦਾ ਦੁਖਾਂਤ ਵਾਪਰਿਆ। ਚਲੋ ਮੈਂ ਇੱਕ ਬੇਨਤੀ ਕਰਾਂ ਵੀ ਉਹ ਸਤਿਗੁਰੂ ਦੇ ਰਜ਼ਾ ਦੇ ਵਿੱਚ ਜਿਵੇਂ ਸਮਾਂ ਸੀ ਉਹ ਲੰਘ ਗਿਆ, ਹੁਣ ਜਿਹੜਾ ਸਮਾਂ ਹੈ ਉਸ ਨੂੰ ਸੋਚਣ ਦੀ ਬਹੁਤ ਲੋੜ ਆ। 8 ਨਵੰਬਰ 2025 ਦਾ ਇਹ ਦਿਨ ਆ ਪਿਆਰਿਓ, ਇਸ ਦਿਨ ਗੁਰੂ ਰਾਮਦਾਸ ਜੀ ਮਹਾਰਾਜ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਰਪ੍ਰਸਤੀ ਹੇਠ, ਜਿੱਥੇ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦੀ ਪ੍ਰੇਰਨਾ ਤੇ ਬਾਬਾ ਰਾਮ ਸਿੰਘ ਜੀ ਗੰਡੂਆਂ ਵਾਲਿਆਂ ਦੇ ਆਸ਼ੀਰਵਾਦ ਸਦਕਾ ਤੇ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਪ੍ਰਕਾਸ਼ ਉਤਸਵ ਦੇ ਸਮੇਂ ਇੱਕ ਕੀਰਤਨ ਦਰਬਾਰ ਹੁੰਦਾ ਆ, ਜਿਸ ਦੇ ਵਿੱਚ ਜਾਪ ਕਰਾਏ ਜਾਂਦੇ ਨੇ ਸੰਗਤਾਂ ਨੂੰ। ਤੇ ਸਾਧ ਸੰਗਤ, ਚੰਡੀਗੜ੍ਹ ਵਿਖੇ ਇਹ ਪ੍ਰੋਗਰਾਮ ਹੁੰਦਾ ਸੈਕਟਰ 28 ਬੀ, 28B ਦੇ ਵਿੱਚ, ਹਾਂ 28B ਦੇ ਵਿੱਚ। ਤੇ ਉੱਥੇ ਇਹ ਸਮਾਗਮ ਹੁੰਦਾ ਹੈ ਮਕਾਨ ਨੰਬਰ 1127 ਦੇ ਵਿੱਚ। ਤੇ ਲਗਾਤਾਰ 40 ਸਾਲ ਮੇਰੇ ਹਿਸਾਬ ਦੇ ਵਿੱਚ ਹੋ ਗਏ ਉਹ ਪ੍ਰੋਗਰਾਮ ਹੁੰਦੇ ਆ। ਬੜੀ ਵੱਡੀ ਗਿਣਤੀ ਦੇ ਵਿੱਚ ਸੰਗਤ ਉੱਥੇ ਪਹੁੰਚਦੀ ਹੈ ਤੇ ਸੰਗਤ ਜਾ ਕੇ ਗੁਰਮਤਿ ਸਮਾਗਮਾਂ ਦੇ ਲਾਹੇ ਲੈਂਦੀ ਹੈ। ਸਾਨੂੰ ਵੀ ਜਾਣਾ ਚਾਹੀਦਾ ਪਿਆਰਿਓ, ਅਸੀਂ ਜਾਈਏ। ਮੇਰੇ ਕਹਿਣ ਦਾ ਮਤਲਬ ਵੀ ਜਿੱਥੇ ਵੀ ਕੋਈ ਸਮਾਗਮ ਹੋਵੇ ਨਾ, ਅਸੀਂ ਸਮਾਗਮ ਮਿਸ ਨਾ ਕਰੀਏ, ਉੱਥੋਂ ਕੁਝ ਨਾ ਕੁਝ ਸਿੱਖਣ ਨੂੰ ਮਿਲਦਾ ਆ। ਜਿੱਥੇ ਕੀਰਤਨ ਦਰਬਾਰ ਹੋ ਰਿਹਾ, ਕਥਾ ਵਿਚਾਰ ਹੋ ਰਹੀ ਹੈ ਜਾਂ ਕੋਈ ਸਮਾਗਮ ਹੋ ਰਹੇ ਨੇ, ਗੁਰਮਤਿ ਸਮਾਗਮ ਹੋ ਰਹੇ ਨੇ ਗੁਰਮਤਿ ਰਿਲੇਟਡ, ਉੱਥੇ ਜ਼ਰੂਰ ਜਾਇਆ ਕਰੋ, ਉੱਥੇ ਜ਼ਰੂਰ ਜਾ ਕੇ ਹਾਜ਼ਰੀਆਂ ਭਰਿਆ ਕਰੋ, ਕੁਝ ਨਾ ਕੁਝ ਸਿੱਖਣ ਦਾ ਯਤਨ ਉੱਥੋਂ ਕਰਿਆ ਕਰੋ। ਜੇਕਰ ਅਸੀਂ ਉੱਥੋਂ ਕੁਝ ਸਿੱਖਣ ਦਾ ਯਤਨ ਕਰਦੇ ਹਾਂ, ਜੇ ਅਸੀਂ ਉੱਥੋਂ ਕੁਝ ਸਿੱਖਣ ਦਾ ਪ੍ਰਯਾਸ ਕਰਦੇ ਹਾਂ, ਤੇ ਸਤਿਗੁਰੂ ਮਹਾਰਾਜ ਜੀ ਦੀ ਜਿਹੜੀ ਕਿਰਪਾ ਆ ਨਾ ਸਾਡੇ ਉੱਪਰ ਵਰਤਦੀ ਹੈ। ਕਿਉਂਕਿ ਸਮਾਗਮ ਕੇਵਲ ਖੜਕਾ ਕਰਨ ਲਈ ਨਹੀਂ ਹੁੰਦੇ। ਕਈ ਕਹਿੰਦੇ ਆ ਚਲੋ ਜੀ ਸਮਾਗਮ ਕਰਾ ਲੈਂਦੇ ਹਾਂ, ਨਾਲੇ ਖੜਕਾ ਦੜਕਾ ਜਿਹਾ ਹੋ ਜੂ, ਕਹਿੰਦੇ ਲੋਕਾਂ ਨੂੰ ਪਤਾ ਹੋ ਜੂ, ਵਾਹ ਵਾਹ ਜੇ ਹੋ ਜੂ ਸਾਡੀ ਆਪਣੀ ਵੀ ਇਹਨਾਂ ਨੇ ਸਮਾਗਮ ਕਰਵਾਇਆ। ਆਹ ਤਰੀਕਾ ਨਾ ਅਪਣਾਈਏ, ਆਹ ਚੀਜ਼ਾਂ ਤੋਂ ਅਸੀਂ ਦੂਰ ਰਹੀਏ, ਇਹਨਾਂ ਚੀਜ਼ਾਂ ਤੋਂ ਅਸੀਂ ਕੋਹਾਂ ਦੂਰ ਰਹੀਏ ਸਾਧ ਸੰਗਤ। ਕਿਉਂਕਿ ਉਹ ਇੱਕ ਫੋਰਮੈਲਿਟੀ ਹੁੰਦੀ ਹੈ ਕੇਵਲ, ਉਹ ਇੱਕ ਇਹ ਹੁੰਦਾ ਵੀ ਅਸੀਂ ਮਤਲਬ ਵਾਹ ਵਾਹ ਖੱਟਣੀ ਆ ਵੀ ਇਹਨਾਂ ਨੇ ਪ੍ਰੋਗਰਾਮ ਕਰਾਤਾ ਜੀ, ਇਹਨਾਂ ਨੇ ਕੰਮ ਕਰਾਤਾ ਜੀ, ਬੱਲੇ ਬੱਲੇ ਬੱਲੇ, ਬੜਾ ਵਧੀਆ ਸਮਾਗਮ ਕਰਾਇਆ ਜੀ, ਬੜਾ ਸੋਹਣਾ ਕੰਮ ਕਰਾਤਾ ਜੀ, ਇਹਨਾਂ ਨੇ ਇੰਝ ਕਰਤਾ, ਇਹਨਾਂ ਨੇ ਇੰਝ ਕਰਤਾ, ਐਂ ਕਰਤਾ। ਉਹ ਚੀਜ਼ ਹੁੰਦੀ ਹੈ, ਉਹ ਚੀਜ਼ ਤੋਂ ਕੋਹਾਂ ਦੂਰ ਰਹੀਏ।
8 ਨਵੰਬਰ 2025 ਨੂੰ ਇਹ ਸਮਾਗਮ ਹੋ ਰਿਹਾ, ਜਿਸ ਨੇ ਜਾਣਾ ਹੋਵੇ ਜ਼ਰੂਰ ਜਾਇਓ ਸਾਧ ਸੰਗਤ ਤੇ ਲਾਹਾ ਲਿਓ। ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਕਹਿੰਦੇ ਹੁੰਦੇ ਸੀ, ਕਹਿੰਦੇ ਜਿਹੜਾ ਪਰਮਾਤਮਾ ਦੀ ਗੱਲ ਕਰਨੀ ਪਸੰਦ ਕਰਦਾ ਹੈ, ਜਿਹਨੂੰ ਪਰਮਾਤਮਾ ਦਾ ਨਾਮ ਚੰਗਾ ਲੱਗਦਾ, ਜਿਵੇਂ ਗੁਰਬਾਣੀ ਵਿੱਚ ਪੜ੍ਹਦੇ ਨਾ, ਕੋਈ ਕਰ ਗੱਲ ਸੁਣਾਵੈ ਹਰ ਨਾਮ ਕੀ ਸੋ ਲੱਗੈ ਗੁਰ ਸਿੱਖਾਂ ਮਨ ਮਿੱਠਾ। ਕਹਿੰਦੇ ਜਿਹੜਾ ਇਹ ਸਿਧਾਂਤ ਤੇ ਤੁਰਦਾ ਹੈ ਨਾ, ਕਹਿੰਦੇ ਉਹ ਕਦੇ ਮਾਰ ਨਹੀਂ ਖਾਂਦਾ, ਉਹ ਤੇ ਰੱਬ ਦਾ ਪਿਆਰਾ ਹੋ ਜਾਂਦਾ ਹੈ, ਉਹ ਸਤਿਗੁਰੂ ਦਾ ਪਿਆਰਾ ਹੋ ਜਾਂਦਾ ਹੈ। ਤੇ ਬਾਬਾ ਜੀ ਨੇ ਆਖਿਆ, ਕਹਿੰਦੇ ਮਹਾਂਪੁਰਖ ਕਹਿੰਦੇ ਭਾਈ ਜੇਕਰ ਇਸ ਚੀਜ਼ ਨੂੰ ਅਸੀਂ ਮੰਨ ਕੇ ਚੱਲਦੇ ਹਾਂ ਨਾ, ਇਸ ਚੀਜ਼ ਨੂੰ ਅਸੀਂ ਵਿਚਾਰ ਕੇ ਚੱਲਦੇ ਹਾਂ ਨਾ, ਕਹਿੰਦੇ ਯਾਦ ਰੱਖਿਓ ਵੀ ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਸਦਕਾ ਸਾਰੇ ਜਿਹੜੇ ਸਾਡੇ ਕਾਰਜ ਨੇ ਉਹ ਰਾਸ ਹੁੰਦੇ ਨੇ, ਸਾਰੇ ਕਾਰਜਾਂ ਦੇ ਵਿੱਚ ਸਾਡੀ ਫਤਿਹ ਹੁੰਦੀ ਹੈ ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਅਸੀਂ ਪੜ੍ਹਦੇ ਹਾਂ, ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਅਸੀਂ ਵਿਚਾਰਦੇ ਹਾਂ, ਉਦੋਂ ਸਾਰੀਆਂ ਇੱਛਾਵਾਂ ਜਿਹੜੀਆਂ ਨੇ ਪੂਰੀਆਂ ਹੋ ਜਾਂਦੀਆਂ ਨੇ। ਸੋ ਪਿਆਰਿਓ, ਆਪਾਂ ਇਹਨਾਂ ਚੀਜ਼ਾਂ ਨੂੰ ਜ਼ਰੂਰ ਸਮਝੀਏ। ਜਾਪ ਆਪਣੇ ਭਾਵੇਂ ਘਰ ਦੇ ਵਿੱਚ ਕਰ ਲਈਏ, ਭਾਵੇਂ ਸੰਗਤੀ ਰੂਪ ਦੇ ਵਿੱਚ, ਸਾਡਾ ਮਨ ਜੁੜੇ ਤੇ ਸਾਨੂੰ ਸਮਝ ਪਵੇ ਅਰਥਾਂ ਦੀ ਵੀ ਸਤਿਗੁਰੂ ਮਹਾਰਾਜ ਕੀ ਕਹਿ ਰਹੇ ਨੇ, ਫਿਰ ਉੱਥੇ ਆਨੰਦ ਦੁੱਗਣਾ ਹੋ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।